ਹੋਇਆ ਕਾਫੀ ਜਿਵੇਂ vicky thomas ਆਇਆ ਸੀ।
ਮਾਮਲਾ ਤੁਹਾਡੇ ਸਾਹਮਣੇ ਹੈ ਜੀ ਵੀ ਇਹ ਜਿਹੜਾ ਸ਼ਖਸ ਹੈ vicky thomas Singh, ਇਹ ਹਮੇਸ਼ਾ ਕਿਤੇ ਨਾ ਕਿਤੇ ਜਾ ਕੇ ਇਹ, ਇਹ ਜਿਹੜਾ ਹੈਗਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਇਹ ਕਰਦਾ ਹੈ ਤੇ ਆਪਸ ਵਿੱਚ ਹੀ ਮਤਲਬ ਆਪਸ ਵਿੱਚ ਹੀ ਸਿੰਘਾਂ ਦੇ ਵਿੱਚ ਹੀ ਮਤਲਬ ਸਿੰਘ ਫਸਾਉਂਦਾ ਰਹਿੰਦਾ, ਜਦੇ ਕਦੇ ਕੋਈ ਨਾ ਕੋਈ ਕਰਦਾ ਰਹਿੰਦਾ। ਅੱਜ ਰਾਜਪੁਰੇ ਦੇ ਵਿੱਚ ਕੁਝ ਦਿਨ ਪਹਿਲਾਂ ਮੈਂ ਦੱਸਿਆ ਸੀ ਵੀ ਅਸੀਂ ਜੀਰਕਪੁਰ ਗਏ ਸੀ, ਉੱਥੇ ਇੱਕ ਵਿਧਵਾ ਔਰਤ ਦੇ ਘਰ ਨੂੰ ਦੱਬਿਆ ਹੋਇਆ ਸੀ। ਅਸੀਂ ਉਸ ਭੈ- ਮਾਤਾ ਦਾ ਘਰ ਖਾਲੀ ਕਰਾਉਣ ਵਾਸਤੇ ਪ੍ਰਸ਼ਾਸਨ ਕੋਲ ਪਹੁੰਚੇ ਸੀ, ਅਸੀਂ ਕਿਤੇ ਘਰ ਨਹੀਂ ਵੜੇ, ਪ੍ਰਸ਼ਾਸਨ ਕੋਲ ਗਏ ਤੇ ਉਸ ਭੈਣ ਦੇ ਨਾਲ ਇਹ ਉੱਧਰੋਂ ਆਏ, ਉੱਧਰੋਂ ਆਏ ਜਦੋਂ ਆਏ ਤੇ ਮੈਂ ਕਿਹਾ ਚੱਲ ਸਿੰਘ ਆਏ ਨੇ। ਇੱਕ ਨਾਂ ਦਮਨ ਨਾਮ ਦਾ ਸ਼ਖਸ ਹੈ ਜਿਹੜਾ ਆਪਣੇ ਆਪ ਨੂੰ ਬਾਬਾ ਰਾਜਾ ਰਾਜ ਸਿੰਘ ਜੀ ਦਾ ਦਲ ਦਾ ਕਹਿੰਦਾ ਹੈ। ਪਰ ਬਾਬਾ ਰਾਜਾ ਰਾਜ ਸਾਡਾ ਬਹੁਤ ਪਿਆਰ ਹੈ, ਅਸੀਂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ। ਕਿਸਾਨੀ ਸੰਘਰਸ਼ 'ਚ ਅਸੀਂ ਇਕੱਠੇ ਰਹੇ ਹਾਂ, ਬੜਾ ਉਹਨਾਂ ਦਾ ਯੋਗਦਾਨ ਹੈ ਕੌਮੀ ਅ, ਇਨਸਾਫ ਮੋਰਚੇ ਦੇ ਵਿੱਚ ਜਿਹੜਾ ਬੰਦੀ ਸਿੰਘ ਰਹੇ ਮੋਰਚਾ, ਹਰ ਇੱਕ ਜਗ੍ਹਾ ਉਹਨਾਂ ਦਾ ਯੋਗਦਾਨ ਹੁੰਦਾ। ਸੋ ਉਹਨਾਂ ਦਾ ਉਹਨੇ ਨਾਮ ਵਰਤਿਆ ਵੀ ਬਲਟਾਣੇ ਕੋਈ ਛਾਉਣੀ ਹੈ ਵੀ ਮੈਂ ਉੱਥੋਂ ਦਾ ਜਥੇਦਾਰ ਹਾਂ। ਤੇ ਇਹਨਾਂ ਨੂੰ ਜਦੋਂ ਆਏ ਅਸੀਂ ਇਹਨਾਂ ਤੇ ਭਰੋਸਾ ਕੀਤਾ ਤੇ ਇਹ ਸਾਨੂੰ ਵਾਅਦਾ ਕਰ ਗਏ, ਜਦ ਕਿ ਉਹ ਬੀਬੀ ਨੇ ਦੋ ਲੱਖ ਰੁਪਏ ਦੇਣਾ ਸੀ, ਇਹ ਵਾਅਦਾ ਕਰ ਗਏ ਵੀ ਅਸੀਂ ਤੁਸੀਂ ਪੈਸੇ ਦਾ ਜਿਹੜਾ ਕੋਰਟ 'ਚ ਨਜਿੱਠ ਲਿਓ ਤਾਂ ਅਸੀਂ ਚਾਬੀ ਤੁਹਾਨੂੰ ਦੋ ਦਿਨ ਬਾਅਦ ਦੇ ਦਾਂਗੇ, ਸਾਨੂੰ ਸਮਾਨ ਚੱਕ ਲੈਣ ਦਿਓ ਦੋ ਦਿਨ। ਅਸੀਂ ਕਿਹਾ ਵੀ ਲਿਖ ਲਿਖਾ ਬਣੇ, ਕਹਿੰਦਾ ਜੀ ਹਮਾਰੀ ਜ਼ੁਬਾਨ ਹੈ, ਜਿਵੇਂ ਬੋਲਦਾ ਹਮਾਰੀ ਜ਼ੁਬਾਨ ਹੈ, ਕਹਿੰਦਾ ਅਗਰ ਨਾ ਦੇਗੇ ਤਾਂ ਮੈਂ ਉਖਾੜ ਕੇ ਲਾਊਂਗਾ। ਉੱਨੀ ਤਰੀਕ ਲੰਘ ਗਈ ਹਾਂਜੀ, ਫੋਨ ਮੇਰੇ ਕੋਲ ਕੱਲੀ ਕੱਲੀ ਰਿਕਾਰਡਿੰਗ ਆ ਸਾਹਿਬ, ਕੱਲਾ ਕੱਲਾ ਪ੍ਰੂਫ, ਜਦੋਂ ਕਿਸੇ ਨੂੰ ਲੋੜ ਪਏਗੀ ਮੈਂ ਪ੍ਰੂਫ ਦਿਖਾ ਦਿਖਾ ਸਕਦਾ ਸਭ ਨੂੰ, ਰਿਕਾਰਡਿੰਗਾਂ ਸੁਣਾ ਸਕਦਾ, ਜਿੱਥੇ ਮੈਂ ਕਹਿੰਦਾ ਵੀ ਮੈਨੂੰ ਚਾਬੀ ਦਿਓ, ਚਾਬੀ ਦਿਓ, ਇਹਨਾਂ ਨੇ ਚਾਬੀ ਨਹੀਂ ਦਿੱਤੀ। ਉਸ ਤੋਂ ਬਾਅਦ ਇਹਨਾਂ ਨੇ ਸਾਡਾ ਫੋਨ ਨਹੀਂ ਚੁੱਕਿਆ, ਦੋ ਤਿੰਨ ਦਿਨ ਪਹਿਲਾਂ ਹੀ ਫੋਨ ਲਾਏ, ਚੱਕਿਆ ਨਹੀਂ। ਅੱਜ ਮੈਂ ਫੋਨ ਲਾਇਆ ਇਹਨੂੰ, ਮੈਂ ਕਿਹਾ ਵੀ ਤੂੰ ਅ, ਸਾਡੇ ਨਾਲ ਬੇਜ਼ੁਬਾਨ ਕਰਕੇ ਤੂੰ ਸਾਡੇ ਰਾਜਪੁਰੇ ਚ ਆਇਆ ਹੈ, ਵੀ ਤੂੰ ਇੱਥੇ ਘੁੰਮਦਾ ਫਿਰਦਾ ਹੈ। ਚਲੋ ਵੀਹ ਸੈਕਿੰਡ ਦੀ ਗੱਲ ਆ, ਉਹ ਵੀ ਸੁਣ ਲਿਓ ਵੀ ਇਹਨੂੰ ਕੋਈ ਗਾਲ ਕੱਢੀ ਹੋਵੇ, ਮੈਂ ਕੋਈ ਇਹਨੂੰ ਸ਼ਬਦ ਮਾੜਾ ਬੋਲਿਆ ਹੋਵੇ, ਮੈਂ ਵੀ ਕੋਈ ਨਹੀਂ। ਇਹਨੇ ਮੈਨੂੰ ਫੋਨ ਕੀਤਾ, ਕਹਿੰਦਾ ਕਹਿੰਦਾ ਵੀ ਮਾਂ ਕਾ ਦੂਧ ਪੀਆ ਹੈ तो आ, मैं यहीं खड़ा हूँ, ਤੂੰ ਆ ਇਧਰ ਆ, ਇਹ ਕਰ, ਮੈਂ ਮੈਂ ਫਲਾਣਾ ਕਰ ਲੂੰਗਾ, ਤੂੰ ਇਧਰ ਆ, ਜਿਵੇਂ ਬੋਲਦਾ। ਤੇ ਮੈਂ ਪਟਿਆਲੇ ਸੀਗਾ, ਮੈਂ ਕਿਹਾ ਕੋਈ ਨਹੀਂ ਵੀ ਇਹ ਤਾਂ ਹੁਣ ਅਕਾਲ ਪੁਰਖ ਵਾਹਿਗੁਰੂ ਜਾਣਦਾ ਹੈ ਵੀ ਦੁੱਧ ਕਿਹਨੇ ਪੀਤਾ। ਚਲੋ ਜਿੱਥੇ ਇਹਨੇ ਖੂਨਦਾਨ ਕੈਂਪ ਉੱਥੋਂ ਭੱਜਿਆ ਏ, ਤੋਂ ਭੱਜ ਕੇ ਇੱਥੇ ਆ ਗਿਆ। ਫਿਰ ਇਹਨੇ ਫੋਨ ਲਾਇਆ ਮੈਨੂੰ ਆਪ ਹੀ, ਰਿਕਾਰਡਿੰਗ ਤੁਸੀਂ ਇਹ ਚੈੱਕ ਕਰ ਲਿਓ ਵੀ ਮੈਂ ਕੀਤਾ ਕਿਹਦਾ ਆਇਆ। ਕਹਿੰਦਾ ਮੈਂ ਯਾ ਇੱਥੇ ਫਿਰ ਜਿਹਦੇ ਘਰ ਆਇਆ ਸੀ ਹੰਗਰੀ ਬਾਈਟ ਕਰਕੇ ਬੰਦਾ, ਉਹਨੇ ਵੀ ਮਾਹੌਲ ਖਰਾਬ ਕੀਤਾ ਤੇ ਉਹ ਕਹਿੰਦਾ ਵੀ ਸਾਡੇ ਘਰ ਇੱਥੇ ਆ ਜਾ ਤੂੰ, ਉਹਨੇ ਵੀ ਇਹ ਕਿਹਾ ਵੀ ਸਾਡੇ ਘਰ ਤੂੰ ਆ ਜਾ। ਇਹਨਾਂ ਦਾ ਵਹਿਮ ਸੀ ਵੀ ਕਿਤੇ ਅਸੀਂ ਅਹ, ਕਦੇ ਕਿਤੇ ਉਹੀ ਬੋਲੀ ਜਾਂਦੇ ਆ। ਅਸੀਂ ਫਿਰ ਸਾਡੀਆਂ ਫੌਜਾਂ ਤਿਆਰ ਬਰ ਤਿਆਰ ਹੋ ਕੇ ਅਸੀਂ ਇੱਥੇ ਆ ਗਏ ਤੇ ਜਦੋਂ ਇੱਥੇ ਆਏ ਅਸੀਂ ਘਰ ਨਹੀਂ ਵੜੇ, ਕਿਉਂਕਿ ਸਾਨੂੰ ਪਤਾ ਸਾਡਾ ਮਾਰਕੀਟ ਆ, ਕਲੋਨੀ ਹੈ, ਵੀ ਇੱਥੇ ਬੱਚੇ ਸੀਗੇ, ਬਜ਼ੁਰਗ ਸੀਗੇ, ਚਲੋ ਐਵੇਂ ਨੁਕਸਾਨ ਹੋ ਜਾਂਦਾ। ਇਹ ਉੱਪਰ ਖੜਿਆ, ਉੱਪਰ ਇੱਟਾਂ ਉੱਟਾਂ ਚਲਾਈਆਂ ਨੇ, ਜਿਹੜਾ ਗੱਡੀ ਛੱਡ ਕੇ ਤੇ ਇੱਥੋਂ ਭੱਜ ਗਿਆ। ਕੰਧਾਂ ਟੱਪ ਕੇ ਪਿੱਛੋਂ ਸਾਨੂੰ ਵੀ ਪਤਾ ਲੱਗਾ ਸੀ ਤੇ ਸਾਹਮਣੇ ਖੜੇ ਆਵਾਜ਼ਾਂ ਮਾਰਦੇ ਰਹੇ ਤੇ ਕੰਧਾਂ ਟੱਪ ਕੇ ਅੱਡੀਆਂ ਨੂੰ ਜਿਵੇਂ ਥੁੱਕ ਲਾ ਕੇ ਬੰਦੇ ਭੱਜਦੇ ਨੇ, ਇਹ ਉੱਦਾਂ ਉੱਥੋਂ ਭੱਜ ਗਿਆ। ਗੱਡੀ ਇੱਥੇ ਖੜੀ ਹੋਈ ਆ, ਪ੍ਰਸ਼ਾਸਨ ਆ ਗਿਆ। ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕੀਤੀ ਆ ਵੀ ਸਾਰੇ ਪ੍ਰੂਫ ਅਸੀਂ ਪ੍ਰਸ਼ਾਸਨ ਨੂੰ ਦੇਵਾਂਗੇ, ਰਿਕਾਰਡਿੰਗਾਂ ਪ੍ਰਸ਼ਾਸਨ ਨੂੰ ਦੇਵਾਂਗੇ, ਬਣਦੀ ਕਾਰਵਾਈ ਜਿਹੜੀ ਆ ਵੀ ਮਾਹੌਲ ਇਹਨੇ ਸਾਨੂੰ ਲਲਕਾਰਿਆ, ਜੇ ਲਲਕਾਰਿਆ ਹੀ ਫਿਰ ਤੇ ਖੜਦਾ।
ਜੇ ਐਡਾ ਹੀ ਸੂਰਮਾ ਸੀ ਖੜਦਾ ਫਿਰ। ਅਸੀਂ ਤਾਂ ਇੱਥੇ ਆਏ ਹਾਂ, ਤੁਹਾਡੇ ਸਾਹਮਣੇ ਖੜੇ ਆ, ਸਾਡੇ ਸਾਰੇ ਹੁਣ ਤੱਕ ਖੜੇ ਆ। ਇੱਥੋਂ ਇਹ ਆਪਣੀ ਗੱਡੀ ਛੱਡ ਕੇ ਤੇ ਇੱਥੋਂ ਇਹ ਫਰਾਰ ਹੋ ਗਿਆ। ਨਾਲ ਇਹਦੇ ਇੱਕ ਹੋਰ ਸਿੰਘ ਸੀਗਾ, ਨਾਲ ਇਹ ਹੰਗਰੀ ਬਾਈਟ ਵਾਲਾ ਬੰਦਾ ਇਹ ਇਹਦੇ ਨਾਲ ਰਲਿਆ ਹੋਇਆ। ਇਸ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਬਣਦੀ ਕਾਰਵਾਈ ਜਿਹੜੀ ਇਹਨਾਂ ਤੇ ਕੀਤੀ ਜਾਵੇ। ਪਰ ਇਹਨੂੰ ਤੁਹਾਡੇ ਚੈਨਲ ਦੇ ਮਾਧਿਅਮ ਦੁਆਰਾ ਕਹਿ ਦਿੰਦੇ ਆ ਵੀ ਤੇਰਾ ਜਿੱਥੇ ਦਿਲ ਕਰਦਾ, ਜੀ ਕਰਦਾ, ਤੂੰ ਉੱਥੇ ਹੀ ਦੱਸ ਦੀ। ਤੇ ਰਾਜਪੁਰਾ ਹੀ ਨਾ, ਤੇਰਾ ਕਿਤੇ ਵਹਿਮ ਹੋਵੇ ਵੀ ਹਾਂ ਵੀ ਇੱਥੇ ਤੂੰ ਉੱਥੇ ਦੱਸਦੀ, ਐਡੀ ਕੋਈ ਗੱਲ ਨਹੀਂ ਹੈਗੀ। ਤੇ ਤੂੰ ਜੀਰਕਪੁਰ ਰਹਿੰਦਾ, ਮੋਹਾਲੀ ਰਹਿੰਦਾ, ਤੂੰ ਉੱਥੇ ਦੱਸਦੀ। ਤੇ ਗੁਰੂ ਸਾਹਿਬ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੈ। ਤੇ ਜਿਹੜਾ ਤੂੰ ਬੰਬੇ ਵੱਲ ਆਪਣੇ ਜਿਹੜਾ ਰੌਲਾ ਪਾਣਾ ਉੱਥੇ ਪਾ ਲੈ, ਪਰ ਆਹ ਜਿਹੜਾ ਤੇਰੀਆਂ ਕਾਲੀਆਂ ਕਰਤੂਤਾਂ ਨੇ ਇੱਧਰ ਪੰਜਾਬ ਵਿੱਚ ਇਹ ਨਹੀਂ ਚੱਲਣ ਦੇਣੀਆਂ। ਅਸੀਂ ਤੇ ਤੇਰੇ ਬਾਣੇ ਤੇ ਭਰੋਸਾ ਕੀਤਾ, ਤੇਰੀ ਜ਼ੁਬਾਨ ਤੇ ਭਰੋਸਾ ਕੀਤਾ ਵੀ ਚੱਲ ਕਲਗੀਧਰ ਪਾਤਸ਼ਾਹ ਦਾ ਬਾਣਾ ਦਮਾਲਾ, ਵੀ ਚੱਲ ਭਰੋਸਾ ਕਰਦੇ ਹਾਂ। ਪਰ ਇਹਨਾਂ ਨੇ ਉਸ ਫਲੈਟ ਤੇ ਜਿਹੜੀ ਵਿਧਵਾ ਔਰਤ, ਉਹ ਵੀ ਤੁਹਾਡੇ ਸਾਹਮਣੇ ਅਸੀਂ ਲਿਆ ਸਕਦੇ ਹਾਂ, ਉਸ ਔਰਤ ਦੇ ਫਲੈਟ ਤੇ ਕਬਜ਼ਾ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ, ਜਿਹੜੀ ਅਸੀਂ ਇਹਨਾਂ ਦੀ ਕੋਸ਼ਿਸ਼ ਉਹ ਕਾਮਯਾਬ ਅਸੀਂ ਨਹੀਂ ਹੋਣ ਦਿੱਤੀ। ਤੇ ਉਹ ਜਿਹੜੀਆਂ ਚਾਬੀਆਂ ਨੇ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਵਿੱਚ ਪੈ ਕੇ ਤੋਂ ਚਾਬੀਆਂ ਉਸ ਵਿਧਵਾ ਔਰਤ ਨੂੰ ਦਵਾ ਦਿੱਤੀਆਂ।
ਬਾਬਾ ਜੀ, ਅਕਸਰ ਜਦੋਂ ਵੀ ਪੰਜਾਬ ਦੀ ਗਿਣਤੀ ਹੁੰਦੀ ਹੈ vicky thomas ਦੀ ਤੇ ਹਮੇਸ਼ਾ ਵਿਵਾਦਾਂ ਨਾਲ ਘਿਰਿਆ ਰਹਿੰਦਾ ਕੰਮ, ਇਹ ਕਿਉਂ ਜੀ?
ਦੇਖੋ ਜੀ, ਸਾਨਾ ਸਾਡਾ ਤਾਂ ਰਾਜਪੁਰੇ ਰਹਿੰਦੇ, ਮੈਨੂੰ ਤਾਂ ਆਪਣਾ ਪਤਾ ਹੈ ਵੀ ਸਾਡਾ ਰਾਜਪੁਰੇ ਰਹਿੰਦੇ ਸਾਨੂੰ ਵੀਹ ਸਾਲ ਹੋ ਚੱਲੇ ਨੇ। ਸਾਡਾ ਇੱਥੇ ਸਾਡਾ ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ, ਕ੍ਰਿਸਚਨ ਭਾਈਚਾਰਾ, ਸਾਡਾ ਹਰ ਇੱਕ ਭਾਈਚਾਰਾ ਨਾਲ ਬੜਾ ਪਿਆਰ ਹੈ, ਬੜਾ ਸਾਡਾ ਸਤਿਕਾਰ ਹੈ। ਹਰ ਇੱਕ ਦੇ ਅਸੀਂ ਆਉਂਦੇ ਜਾਂਦੇ ਹਾਂ। ਕਈ ਦੇ ਮਾਹੌਲ ਸਾਡਾ ਰਾਜਪੁਰੇ 'ਚ ਖਰਾਬ ਨੇ ਆ, ਬਾਹਰ ਮਸਲੇ ਪੰਥਕ ਹੁੰਦੇ ਨੇ, ਗੱਲ ਵੱਖਰੀ ਆ। ਪਰ ਇਹ ਜਦੋਂ ਵੀ ਇਹਨੇ ਆਉਣਾ, ਇਹਨੇ ਆਪਣਾ ਬਸ ਸੋਸ਼ਲ ਮੀਡੀਆ ਤੇ ਇਹਨੂੰ ਵਹਿਮ ਸੀ ਵੀ ਮੈਂ ਇੱਥੇ ਵੀ ਕਰਕੇ ਤੇ ਮੈਂ ਲੰਘ ਜਾਊਂਗਾ, ਵੀ ਸ਼ਾਇਦ ਮੈਨੂੰ ਕੋਈ ਟੱਕਰਦਾ ਨਹੀਂ। ਪਰ ਇਹਦਾ ਵਹਿਮ ਜਿਹਾ ਜਿਹੜਾ ਅੱਜ ਅਕਾਲ ਪੁਰਖ ਵਾਹਿਗੁਰੂ ਥੋੜ੍ਹਾ ਜਿਹਾ ਕੱਢਤਾ, ਨਿਕਲ ਤੇ ਪੂਰਾ ਜਾਣਾ ਸੀ। ਜੇ ਕਿਤੇ ਥੱਲੇ ਆ ਜਾਂਦਾ ਤੇ ਜਾਂ ਕਿਤੇ ਅਸੀਂ ਉੱਪਰ ਘਰ ਵੜ ਜਾਂਦੇ, ਚੜ੍ਹ ਜਾਂਦੇ। ਅਸੀਂ ਤਾਂ ਸ਼ਰਮ ਕਰ ਗਏ ਸਾਡੇ ਰਾਜਪੁਰੇ ਸ਼ਹਿਰ ਦੇ, ਸਾਡੇ ਇਲਾਕੇ ਦੇ ਲੋਕਾਂ ਦੀ, ਸਾਡੇ ਪਰਿਵਾਰ, ਸਾਡੇ ਜੀ ਨੇ ਵੀ ਅਸੀਂ ਕਿਸੇ ਦੇ ਘਰ ਨਹੀਂ ਵੜਨਾ। ਪਤਾ ਤੈਨੂੰ ਅੱਜ ਲੱਗ ਜਾਣਾ ਸੀ। ਧੰਨਵਾਦ ਜੀ, ਧੰਨਵਾਦ ਤੁਹਾਡਾ।
ਇੱਥੇ ਕਾਫੀ ਰਸ਼ ਇਕੱਠਾ ਹੋਇਆ ਜੀ, ਦੋ ਇਕੱਠੇ ਹੋਏ ਨੇ।
ਇਹ ਕੋਈ vicky thomas ਹੈਗਾ ਜੀ, ਕੋਈ ਬਾਹਰੋਂ ਆਇਆ ਸੀਗਾ ਇਹ। ਇਹਨਾਂ ਦੀ ਕੋਈ ਬਾਬਾ ਜੀ ਨੇ ਤੇ ਪਰਵਾਨਾ ਜੀ, ਉਹਨਾਂ ਨਾਲ ਫੋਨ ਤੇ ਕੋਈ ਬਹਿਸਬਾਜ਼ੀ ਹੋਈ ਆ। ਉਹ ਬਹਿਸਬਾਜ਼ੀ ਨੂੰ ਲੈ ਕੇ ਇਹਨਾਂ ਨੇ ਕੋਈ ਟਾਈਮ ਟੂਮ ਲੈ ਕੇ ਆਪਸ ਦੇ ਵਿੱਚ ਇੱਥੇ ਲੜਨ ਦੇ ਲਈ ਆਏ ਸੀਗੇ, ਪਰ ਅਸੀਂ ਬਿਲਕੁਲ ਸ਼ਾਂਤ ਕਰਤਾ, ਦੋਨੇ ਧਿਰਾਂ ਨੂੰ ਸਮਝਾਤਾ। ਇੱਥੇ ਹੁਣ ਕੋਈ ਇੱਦਾਂ ਦੀ ਗੱਲਬਾਤ ਹੈ ਨਹੀਂ।
ਮਤਲਬ ਹਰ ਵਾਰ vicky thomas ਵੱਲੋਂ ਜਿਸ ਤਰ੍ਹਾਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤੇ ਕੋਈ ਕਾਰਵਾਈ ਵੀ ਹੋਏਗੀ?
ਦੇਖਾਂ ਕਰਾਂਗੇ ਜੀ, ਅਸੀਂ ਦੋਨਾਂ ਦੀ ਅਹ, ਬਿਆਨ ਲਵਾਂਗੇ, ਦੋਨਾਂ ਦੀ ਰਾਏ ਲਵਾਂਗੇ, ਜੋ ਵੀ ਹੋਊਗਾ ਉਹਦੇ ਉੱਤੇ ਕਾਰਵਾਈ ਕਰਾਂਗੇ।